ਸੋ ਅੱਜ ਤੁਸੀਂ ਪੁੱਛਿਆ ਕਿ ਕਿਸ ਕਾਰਨ ਕਰਕੇ ਬੈਠੇ ਹੋ ਅੱਜ ਸਾਡੇ ਸਰਮੋਰ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਜਿਨ੍ਹਾਂ ਨੂੰ ਅੱਜ 100 ਦਿਨ ਹੋ ਗਿਆ ਜਿਨ੍ਹਾਂ ਨੇ ਕੋਈ ਹਨ ਪਾਣੀ ਹਨ ਨਹੀਂ ਖਾਧਾ ਔਰ ਸਰਕਾਰਾਂ ਦੇ ਜਿਹੜੀ ਆਪਾਂ ਮੰਗਾਂ ਲੈ ਕੇ 13 ਮੰਗਾਂ ਲੈ ਕੇ ਬੈਠੇ ਆ ਸਰਕਾਰ ਉਹਨਾਂ ਤੇ ਗੌਰ ਨਹੀਂ ਹੀ ਕਰਦੀ ਜਿਹਦੇ ਤੇ ਹੁਣ ਸਰਕਾਰ ਅੱਗੇ ਮੀਟਿੰਗਾਂ ਲਈ ਜਿਹੜੀ ਹੈ ਉਹ ਟਾਈਮ ਦੇਣਾ ਚਾਲੂ ਕੀਤਾ ਉਹ ਵੀ ਇਹ ਆਮ ਕਿਸਾਨਾਂ ਦਾ ਡੱਲੇਵਾਲ ਸਾਹਿਬ ਦੇ ਜਿਹੜੇ ਜੁੜੇ ਹੋਏ ਲੋਕ ਨੇ ਡੱਲੇਵਾਲ ਸਾਹਿਬ ਨਾਲ ਉਹ ਕਿਸਾਨ ਜਿਹੜੇ ਉੱਥੇ ਜੁੜ ਕੇ ਬੈਠੇ ਨੇ ਔਰ ਜਿਹੜਾ ਥੱਲੋ ਪ੍ਰੈਸ਼ਰ ਬਣ ਰਿਹਾ ਔਰ ਖਨੋਰੀ ਬਾਰਡਰ ਦਾ ਸੰਭੂ ਦਾ ਰਤਨਗੜ ਦਾ ਇਹ ਜਿਹੜਾ ਪ੍ਰੈਸ਼ਰ ਆ ਇਹ ਸਰਕਾਰ ਕੋ ਟਾਈਮ ਲੈਕ ਦੇ ਰਿਹਾ ਔਰ ਜਿਹੜਾ ਕੱਲ ਦੀਆਂ ਗ੍ਰਿਫਤਾਰੀਆਂ ਦਾ ਉਹ ਭਗਵੰਤ ਮਾਨ ਨੇ ਜਿਹੜਾ ਵੀ ਕੰਮ ਕੀਤਾ ਜੇ ਤੇ ਲੋਕਤੰਤਰ ਤਰੀਕੇ ਨਾਲ ਸਾਡੇ ਕਿਸਾਨ ਜਿੰਨੇ ਵੀ ਬੈਠੇ ਨੇ ਇਹ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਬੈਠਦੇ ਨੇ ਉਹਦੇ ਚ ਕਿਸੇ ਦਾ ਹੀ ਰਸਤਾ ਰੋਕਣਾ ਨਹੀਂ ਚਾਹੁੰਦੇ ਜਿਹੜੀਆਂ ਸਰਕਾਰ ਨਹੀਂ ਮੰਗਾ ਮੰਨਦੀ ਜਦੋਂ ਮਜਬੂਰਨ ਸਾਨੂੰ ਧਰਨੇ ਤੇ ਬੈਠਣਾ ਪੈਂਦਾ ਤੇ ਫਿਰ ਇਹ ਗ੍ਰਿਫਤਾਰੀਆਂ ਕਰਨੀਆਂ ਚੱਲੂ ਕਰਦੀਆਂ ਨੇ ਪਰ ਸਰਕਾਰਾਂ ਨੂੰ ਮੈਂ ਇਹ ਗੱਲ ਪੁੱਛਣੀ ਚਾਹੁੰਨਾ ਕਿ ਜਦੋਂ ਕਾਂਗਰਸ ਸਰਕਾਰ ਸੀ ਉਦੋਂ ਭਗਵੰਤ ਮਾਨ ਹੁਣੇ ਆਪ ਧਰਨੇ ਲਾਉਂਦੇ ਰਹੇ ਨੇ ਔਰ ਭਗਵੰਤ ਮਾਨ ਜੀ ਇਹ ਆਪ ਖੁਦ ਕਹਿੰਦੇ ਰਹੇ ਧਰਨੇ ਤੋਂ ਬਗੈਰ ਕੋਈ ਹੱਲ ਨਹੀਂ ਹੈਗਾ ਪਰ ਅੱਜ ਜਦੋਂ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਧਰਨੇ ਲੱਗ ਰਹੇ ਨੇ ਤਾਂ ਭਗਵੰਤ ਮਾਨ ਨੂੰ ਜਲੂਨ ਹੋ ਰਹੀ ਹੈ ਪਰ ਉਹਦੀ ਜਲੂਨ ਜਿਹੜੀ ਹੈ ਆਉਂਦੀਆਂ ਇਲੈਕਸ਼ਨਾਂ ਦੇ ਵਿੱਚ ਲੋਕ ਲਾਦਣਗੇ ਰਨਾ ਸੁਜੀਤ ਸਿੰਘਾ ਪ੍ਰਧਾਨ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਮੈਂਬਰ ਐਸ ਕੇ ਐਮ ਨਾਨ-ਪਰਟੀਕਲ ਔਰ ਜੋ ਪਿਛਲੇ 13 ਮਹੀਨੇ ਤੋਂ ਪਰਹੋਚ ਰਹੇ ਨੇ ਸਾਨੂੰ ਖਨੌਰੀ ਸ਼ੰਭੂ ਰਤਨਪੁਰਾ ਬਾਰਡਰ ਦੇ ਮੋਰਚਾ ਲਾ ਕੇ ਬੈਠੇ ਆ ਪੂਰੇ ਦੇਸ਼ ਦੇ ਕਿਸਾਨਾਂ ਦੀਆਂ 12 ਮੰਗਾਂ ਪਲੱਸ 13ਵੀਂ ਜਿਹੜੀ ਆ ਸਾਡੇ ਨਾਲ ਜੋ ਜ਼ੁਲਮ ਹੋਇਆ ਵਾ ਸ਼ੰਭੂ ਖਨੌਰੀ ਦੇ ਉੱਤੇ ਸਾਡਾ ਸ਼ੁਭਕਰਨ ਨੂੰ ਸ਼ਹੀਦ ਕੀਤਾ ਵਾ ਉਹ ਇਨਸਾਫ ਦੀ ਮੰਗ ਨੂੰ ਲੈ ਕੇ ਆਪਾਂ ਜਿਹੜਾ ਵਾ ਲਗਾਤਾਰ ਅੰਦੋਲਨ ਵਿੱਚ ਆ ਔਰ ਜਦੋਂ ਸਰਕਾਰ ਕੰਮ ਕਰਨ ਦੀ ਨੀਂਦ ਸੌਂਗੀ 18 ਫਰਵਰੀ 2024 ਤੋਂ ਬਾਅਦ ਕੋਈ ਮੀਟਿੰਗ ਨਹੀਂ ਦੇ ਰਹੀ ਸੀ ਕੋਈ ਗੱਲਬਾਤ ਵਾਸਤੇ ਅੱਗੇ ਨਹੀਂ ਆ ਰਹੀ ਸੀ ਔਰ ਉਦੋਂ ਸਰਦਾਰ ਜਗਜੀਤ ਸਿੰਘ ਢੱਲੇਵਾਲ ਨੇ ਇੱਕ ਕਰੜਾ ਫੈਸਲਾ ਲੈਂਦਾ ਹੋਇਆ 26 ਨਵੰਬਰ ਤੋਂ ਜਿਹੜਾ ਵਾ ਉਹ ਮਰਨਵਰ ਤੇ ਬੈਠਣ ਦਾ ਫੈਸਲਾ ਕੀਤਾ 26 ਨਵੰਬਰ ਨੂੰ ਜਦੋਂ ਪੁਲਿਸ ਸਵੇਰੇ ਚੱਕ ਲੈਂਦੀ 3 ਵਜੇ ਉਹਨਾਂ ਨੂੰ ਉਸ ਤੋਂ ਬਾਅਦ 10 ਨੂੰ ਮੌਕਾ ਮਿਲਿਆ ਬੈਠਣ ਦਾ ਔਰ ਸਰਕਾਰ ਤੇ ਪ੍ਰੈਸ਼ਰ ਪਾ ਕੇ ਜਿਹੜਾ ਵਾ ਆਪਾਂ ਉਹਨਾਂ ਨੂੰ ਛੁਡਾ ਕੇ ਵਾਪਸ ਖਨੋਰੀ ਬਾਰਡਰ ਤੇ ਲਿਆਂਦਾ ਔਰ ਮੋਰਚੇ ਦਾ ਫੈਸਲਾ ਕਰਨ ਤੋਂ ਬਾਅਦ ਉਹ ਲਗਾਤਾਰ ਮਰਨਵਰਤੇ ਬੈਠੇ ਨੇ ਅੱਜ ਉਹਨਾਂ ਦੇ ਮਰਨਵਰਤ ਨੂੰ 100 ਦਿਨ ਪੂਰੇ ਹੋ ਚੁੱਕੇ ਨੇ ਔਰ ਅਸੀਂ ਉਹਨਾਂ ਦੇ ਸਪਰਸਨ ਦੇ ਵਿੱਚ ਪੂਰੇ ਹਿੰਦੁਸਤਾਨ ਦੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਵਿੱਚ ਪੂਰੇ ਸਟੇਟਾਂ ਦੇ ਚਾਪਕਲੇ ਪੰਜਾਬ ਚ ਨਹੀਂ ਪੂਰੇ ਹਿੰਦੁਸਤਾਨ ਦੇ ਕਿਉਂ ਜਿਹੜੀਆਂ ਮੰਗਾਂ ਨੇ ਪੂਰੇ ਕਿਸਾਨਾਂ ਜਿਹੜੇ ਹਿੰਦੁਸਤਾਨ ਦੀਆਂ ਮੰਗਾਂ ਨੇ ਉਹ 100-100 ਕਿਸਾਨ ਜਿਹੜਾ 100 ਜਾਂ ਉਸ ਤੋਂ ਬਾਅਦ ਕਿਸਾਨ ਜਿਹੜੇ ਨੇ ਉਹਦੇ ਸਪਰਸਨ ਦੇ ਵਿੱਚ ਬੈਠੇ ਹੋਏ ਨੇ ਤਾਂ ਕਿ ਉਹ ਸਾਗੂਨ ਪਤਾ ਲੱਗ ਸਕੇ ਪੂਰੇ ਦੇਸ਼ ਵਿੱਚ ਕਿੰਨੇ ਲੋਕ ਉਹਨਾਂ ਦੇ ਨਾਲ ਜੁੜੇ ਨੇ ਉਹਨਾਂ ਨੂੰ ਹੌਸਲਾ ਵਧਾਈ ਹੋ ਸਕੇ ਕਿਉਂਕਿ ਅੰਨ ਦਾ ਸਿਰਫ ਐਮਰਜੈਂਸੀ ਮੈਡੀਕਲ ਰੇਟ ਜਿਹੜੀ ਆ ਉਹ ਦਿੱਤੀ ਜਾ ਰਹੀ ਹੋਈ 18 ਜਨਵਰੀ ਤੋਂ ਬਾਅਦ 55 ਦਿਨ ਬਾਅਦ ਦਿੱਤੀ ਜਾ ਰਹੀ ਜਦੋਂ ਹਾਲਤ ਜਿਹੜੀ ਆ ਬਹੁਤ ਜ਼ਿਆਦਾ ਵਿਗੜ ਗਈ ਸੀ ਔਰ ਕੇਂਦਰ ਸਰਕਾਰ ਗੱਲਬਾਤ ਦਾ ਸੱਦਾ ਲੈ ਕੇ ਆਈ ਸੀ ਸੋ ਅੱਜ ਵੀ ਅਸੀਂ ਇਹ ਅਪੀਲ ਕਰਦੇ ਕੇਂਦਰ ਸਰਕਾਰ ਕੋ ਦੇਸ਼ ਦੇ ਪ੍ਰਧਾਨ ਮੰਤਰੀ ਕੋ ਦੇਸ਼ ਦੇ ਗ੍ਰਹਿ ਮੰਤਰੀ ਕੋ ਖੇਤੀਬਾੜੀ ਮੰਤਰੀ ਕੋ ਕਿ ਜਿਹੜੀਆਂ ਮੰਗਾਂ ਨੇ ਪਹਿਲਾਂ ਤੁਸੀਂ ਸਾਨੂੰ ਲਿਖਤੀ ਤੌਰ ਤੇ ਪ੍ਰਵਾਨ ਕੀਤੀਆਂ ਹੋਈਆਂ ਨੇ ਇਹਨਾਂ ਨੂੰ ਲਾਗੂ ਕਰਨ ਦੇ ਵਿੱਚ ਜਿਹੜਾ ਕੋਈ ਪਰੇਸ਼ਾਨੀ ਹੈ ਨਹੀਂ ਆ ਸੋ ਉਹਦੇ ਪੁਰਾਣੇ ਵਾਅਦੇ ਤਾਂ ਕੀਤੇ ਨੇ ਉਹਨਾਂ ਨੂੰ ਲਾਗੂ ਕਰਕੇ ਸਾਨੂੰ ਜਿਹੜਾ ਸਾਰੇ ਕਿਸਾਨਾਂ ਨੂੰ ਜਿਹੜਾ ਵਾ ਤਲੀ ਪੰਟੀ ਆਪਣੇ ਘਰ ਆਪਾਂ ਜਾਈਏ ਜਿਹੜਾ ਸਾਡਾ ਸਰਮੌਰ ਆਗੂ ਆ ਪੂਰੇ ਹਿੰਦੁਸਤਾਨ ਦਾ ਸਰਦਾਰ ਜੀਸੇਂ ਢੱਲੇਵਾਲ ਉਹਨੂੰ ਹੀ ਆਪਣਾ ਤੰਦਰੁਸਤ ਜਿਹੜਾ ਵਾ ਉਹਦੇ ਪਰਿਵਾਰ ਨਾਲ ਉਹਨੂੰ ਜਿਹੜਾ ਉਹਦੇ ਪਰਿਵਾਰ ਚ ਲੈ ਕੇ ਜਾਈਏ ਇਸ ਕਰਕੇ ਅੱਜ ਜਿਹੜੇ ਉਹਦੇ